ਅੱਜ ਦੇ ਹਾਲਾਤਾਂ ਦੇ ਜੋ ਧਰਮ ਨਾਲ ਦੀ ਨਾਲ ਜਿਹੜਾ ਸਾਡਾ ਕਲਚਰ ਹੈ, ਜਿਹੜਾ ਸਾਡਾ ਧਰਮ ਹੈ, ਜਿਹੜਾ ਸਾਡਾ ਵਿਰਸਾ ਹੈ, ਜਿਹੜੀ ਸਾਡੀ ਅਣਖ ਹੈ, ਜਿਹੜੀ ਅਣਖ ਨੂੰ ਅੱਜ ਪੰਜਾਬ ਦੇ ਲੋਕਾਂ ਦੇ ਵਿੱਚ ਸਰਕਾਰਾਂ ਨੇ ਵੰਗਾਰ ਪਾਈ ਹੋਈ ਹੈ ਕਿ ਸਭ ਕੁਝ ਫ੍ਰੀ ਕਰ ਦਿਓ, ਇਹ ਆਪਣੇ ਆਪ ਗੁਲਾਮ ਬਣ ਜਾਣਗੇ। ਸੋ ਉਸ ਗੁਲਾਮੀ ਦਾ ਜੂਲਾ ਵੱਢਣ ਲਈ ਜੋ ਛੋਟੇ ਛੋਟੇ ਜੋ ਨਾਟਕ ਪ੍ਰਿੰਸੀਪਲ ਨੇ ਆਪ ਤਿਆਰ ਕੀਤੇ ਹਨ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਸਾਰੇ ਹੀ ਸਟਾਫ ਦਾ, ਜਿਨ੍ਹਾਂ ਨੇ ਦਿਨ ਪਰ ਦਿਨ ਪਰ ਰਾਤ ਰਲ ਕੇ ਇਹ ਮਿਹਨਤ ਕੀਤੀ ਹੈ। ਸਾਰਾ ਹੀ ਸਟਾਫ ghg academy Jagraon, ghg academy Khandour, ਇਹਨਾਂ ਦੀ ਬਹੁਤ ਮਿਹਨਤ ਦੇ ਸਦਕਾ ਤੇ ਤੁਹਾਡੇ ਜਿੰਨੇ ਵੀ ਇਲਾਕੇ ਦੇ ਮੇਰੇ ਵੀਰ ਭੈਣ ਤੁਸੀਂ ਨਾਲ ਸੇਵਾਵਾਂ ਕਰ ਰਹੇ ਹਨ, ਮੇਰੀ ਸਿੱਖੀ ਮੇਰੀ ਪਛਾਣ, ਜਿਹੜਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਮਾਗਮ ਕੀਤਾ ਜਾ ਰਿਹਾ ਹੈ, ਅੱਜ ਸ਼ਾਮ ਨੂੰ ਜੋ ਮੇਰੀ ਸਿੱਖੀ ਮੇਰੀ ਪਹਿਚਾਣ ਦਾ ਫਾਈਨਲ ਜਿਹੜਾ ਲਾਈਵ ਸ਼ੋਅ ਉਹ ਵੀ ਇੱਥੇ ਹੋਣ ਜਾ ਰਿਹਾ, ਉਹ ਵੀ ਤੁਸੀਂ ਜ਼ਰੂਰ ਦੇਖ ਕੇ ਸਾਰਿਆਂ ਨੇ ਜਾਣਾ। ਸੋ ਇੰਨਾ ਹੀ ਕਹਿੰਦਾ ਹੈ ਫਿਰ ਸਾਰੇ ਹੀ ਸਟਾਫ ਨੂੰ, ਸਾਰੇ ਜਿੰਨੇ ਵੀ ਮਾਤਾ ਪਿਤਾ ਬੱਚਿਆਂ ਦੇ ਇੱਥੇ ਪਹੁੰਚੇ ਹਨ, ਕਿਉਂਕਿ ਮਾਤਾ ਪਿਤਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਨਿਭਾ ਰਹੇ ਜਿਹੜੇ ਆਪਣੇ ਬੱਚਿਆਂ ਨੂੰ ਇਹੋ ਜਿਹੇ ਸਕੂਲਾਂ ਵਿੱਚ ਦਾਖਲ ਕਰਾ ਰਹੇ ਹਨ। ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਹੈ। ਮਾਤਾ ਪਿਤਾ ਤੋਂ ਬਿਨਾਂ ਬੱਚੇ ਸਕੂਲਾਂ ਵਿੱਚ ਨਹੀਂ ਪਹੁੰਚ ਸਕਦੇ, ਲੇਕਿਨ ਬੱਚਿਆਂ ਤੋਂ ਬਿਨਾਂ ਸਕੂਲ ਨਹੀਂ ਚੱਲ ਸਕਦੇ। ਇਸੇ ਤਰ੍ਹਾਂ ਜੇ ਬੱਚੇ ਹੋਣਗੇ ਤਾਂ ਸਾਡੇ ਇਹ ਹੋਣਹਾਰ ਟੀਚਰ ਬੱਚਿਆਂ ਨੂੰ ਚੰਗੀ ਵਿੱਦਿਆ ਦੇ ਸਕਦੇ ਹਨ। ਸੋ ਅਖੀਰ ਦੇ ਵਿੱਚ ਫੇਰ ਸਾਡੀ ਇਹੀ ਦਿਲੀ ਖਾਹਿਸ਼ ਹੈ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਜੋ ਕੋਚਿੰਗ ਕਲਾਸਾਂ ਸ਼ੁਰੂ ਕੀਤੀਆਂ ਜਾ ਰਹੀਆਂ ਹਨ, ਉਹਦੇ ਵਾਸਤੇ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਸਾਲ ਦੇ ਵਿੱਚ ਜਿਹੜੇ ਆਈ ਪੀ ਐਸ, I S ਦੇ ਕੋਰਸ ਜਿਹੜੇ ਸ਼ੁਰੂ ਕੀਤੇ ਜਾਣ, ਤਾਂ ਕਿ ਸਾਡੇ ਇਸ ਇਲਾਕੇ ਦੇ ਬੱਚਿਆਂ ਨੂੰ ਇੱਕ ਹੋਰ ਮਦਦ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G H G academy ਕੋਠੇ ਬੱਗੂ Jagraon, ਇਹ ਕਹਿਣਾ ਨਾ ਤਾਂ ਮੈਂ ਕਹੂੰਗੀ ਕਿ ਇੱਕ ਮਾਣ ਹੈ, ਸੱਚ ਵਿੱਚ ਇੱਕ ਮਾਣ ਹੈ, ਪਰ ਇਹ ਮਾਣ ਤੁਹਾਡੇ ਸਾਰਿਆਂ ਦੇ ਸਿਰ ਤੇ ਹੈ। G H G academy ਕੋਠੇ ਬੱਗੂ Jagraon ਅੱਜ ਜੋ ਵੀ ਮੱਲਾਂ ਮਾਰ ਰਹੀ ਹੈ, ਚਾਹੇ ਉਹ ਵਿੱਦਿਆ ਦਾ ਖੇਤਰ ਹੈ, ਚਾਹੇ ਉਹ ਧਰਮ ਦਾ ਖੇਤਰ ਹੈ, ਚਾਹੇ ਉਹ ਸਾਡੇ ਬੱਚਿਆਂ ਦੀਆਂ ਮੋਰਲ ਵੈਲਿਊਜ਼ ਨੇ, ਚਾਹੇ ਉਹ ਡਿਸਪਲਿਨ ਹੈ, ਮੈਂ ਬਹੁਤ ਮਾਣ ਦੇ ਨਾਲ ਇਹ ਕਹਿ ਰਹੀ ਹਾਂ ਕਿ ਸਾਡੇ ਇਲਾਕੇ ਦੇ ਵਿੱਚ G H G academy ਇੱਕ ਉਹ ਅਕੈਡਮੀ ਹੈ ਜਿੱਥੇ ਬੱਚੇ ਇੱਕ ਇਸ਼ਾਰੇ ਦੇ ਉੱਤੇ, ਜਿਸ ਤਰ੍ਹਾਂ ਵੀ ਕਹੀਏ ਕਿ ਪੁੱਤਰ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਨਾ, ਨਾਲ ਆ ਕੇ ਖੜ ਜਾਂਦੇ ਨੇ। ਮੈਨੂੰ ਬੜੇ ਪੈਰੈਂਟਸ ਕਹਿੰਦੇ ਨੇ ਕਿ ਵੱਡੇ ਬੱਚੇ ਨਹੀਂ ਸੁਣਦੇ ਜੀ, ਬੱਚੇ ਸਾਡੇ ਆਖੇ ਨਹੀਂ ਲੱਗਦੇ ਜੀ। ਅੱਜ ਪੈਰੈਂਟਸ ਦਾ ਇਕੱਠ ਹੈ ਤੇ ਮੈਂ ਉਹਨਾਂ ਦੇ ਬਿਹਾਫ ਤੇ, ਖਾਸ ਕਰਕੇ ਮੇਰੇ ਪਲੱਸ ਵਨ ਪਲੱਸ ਟੂ ਦੇ ਸਟੂਡੈਂਟਸ ਦੇ ਬਿਹਾਫ ਤੇ ਮੈਂ ਕਹਿੰਦੀ ਹਾਂ ਕਿ ਜੋ ਮੇਰੇ ਸਟੂਡੈਂਟਸ ਨੇ, ਮੈਂ ਇੱਕ ਬਹੁਤ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦੀ ਹਾਂ। ਅਸੀਂ ਟਵੰਟੀ ਫੋਰਥ ਆਫ ਨਵੰਬਰ ਨੂੰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਨੂੰ ਸਮਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਸਮਰਪਿਤ ਨਗਰ ਕੀਰਤਨ ਕੀਤਾ।
ਜਿਸ ਦਾ ਕਿ ਸਾਡਾ ਕੋਈ ਪਲਾਨ ਨਹੀਂ ਸੀ। ਕਈ ਵਾਰ ਵਾਹਿਗੁਰੂ ਕੁਛ ਨਾ ਕੁਛ ਇਹੋ ਜਿਹੀ ਸੋਚ ਦੇ ਦਿੰਦਾ ਕਿ ਉਹ ਸੋਚ ਦੇ ਸਦਕਾ ਸਾਨੂੰ ਪਤਾ ਲੱਗਦਾ ਕਿ ਅਸੀਂ ਕਿੰਨੇ ਕੁ ਪਾਣੀ ਵਿੱਚ ਹਾਂ ਜਾਂ ਅਸੀਂ ਕਿੱਥੇ ਖੜ੍ਹੇ ਹਾਂ। ਤਾਂ ਮਨ ਦੇ ਵਿੱਚ ਉਹ ਸੋਚ ਸਾਡੇ ਆਈ ਇੱਕੀ ਤਰੀਕ ਨੂੰ ਜਾਂ ਬਾਈ ਤਰੀਕ ਨੂੰ। ਅਸੀਂ ਸਾਡੇ ਰਿਸਪੈਕਟਡ ਚੇਅਰਪਰਸਨ ਸਾਹਿਬ ਤੋਂ ਇਜਾਜ਼ਤ ਲਈ ਤੇ ਮੇਰਾ ਹਮੇਸ਼ਾ ਸਿਰ ਝੁਕਦਾ ਇਹਨਾਂ ਦੇ ਅੱਗੇ ਕਿ ਇਹਨਾਂ ਨੇ ਕਦੇ ਸਕੂਲ ਦੇ ਵਾਧੇ ਲਈ, ਬੱਚਿਆਂ ਦੀ ਐਜੂਕੇਸ਼ਨ ਲਈ, ਬੱਚਿਆਂ ਦੇ ਉਜਵਲ ਭਵਿੱਖ ਦੇ ਲਈ ਕੋਈ ਡਿਸੀਜਨ ਸਰ ਨੂੰ ਕਹਿ ਦਈਏ ਕਿ ਸਰ ਇਸ ਤਰ੍ਹਾਂ ਕਰਨਾ, ਮੈਂ ਕਦੇ ਬਲਜੀਤ ਸਰ ਦੇ ਮੂੰਹੋਂ, ਗੁਰਮੇਲ ਸਰ ਦੇ ਮੂੰਹੋਂ ਨਾ ਨਹੀਂ ਸੁਣੀ। ਇਹਨਾਂ ਦਾ ਹਮੇਸ਼ਾ ਹੁੰਦਾ, ਮੈਮ ਕਰੋ। ਐਂਡ ਅਸੀਂ ਪਲਾਨ ਕਰ ਲਿਆ ਨਗਰ ਕੀਰਤਨ। It was just a day. ਉਹ ਨਗਰ ਕੀਰਤਨ ਮੇਰੇ ਬੱਚਿਆਂ ਨੇ ਆਰਗੇਨਾਈਜ਼ ਕੀਤਾ and I think six to seven villages ਅਸੀਂ ਕਵਰ ਕੀਤੇ ਔਰ ਜੋ ਡਿਸਪਲਿਨ ਮੇਰੇ ਬੱਚਿਆਂ ਨੇ ਨਗਰ ਕੀਰਤਨ ਦੇ ਟਾਈਮ ਦਿਖਾਇਆ, ਨਾਈਨਥ ਟੂ ਪਲੱਸ ਟੂ ਦੇ ਬੱਚਿਆਂ ਨੇ ਉਹਦੇ ਵਿੱਚ ਭਾਗ ਲਿਆ, ਜੋ ਡਿਸਪਲਿਨ ਉਹਨਾਂ ਨੇ ਦਿਖਾਇਆ ਤੇ ਜੋ ਪਿਆਰ ਸਾਨੂੰ ਪਿੰਡਾਂ ਦੇ ਵਿੱਚੋਂ ਮਿਲਿਆ, my I was down in tears. ਮੈਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਮੈਂ ਸਕੂਲ ਦੇ ਵਿੱਚ ਆ ਕੇ ਵੀ ਬੱਚਿਆਂ ਨੂੰ ਕਿਹਾ ਕਿ ਬੇਟੇ, ਮੈਨੂੰ ਨਹੀਂ ਪਤਾ ਪ੍ਰਿੰਸੀਪਲਸ ਕਿਸ ਤਰ੍ਹਾਂ ਕਹਿ ਦਿੰਦੇ ਨੇ ਕਿ ਅੱਜ ਕੱਲ੍ਹ ਜੀ ਹੁਣ ਨਹੀਂ ਬੱਚੇ ਸੁਣਦੇ, ਹੁਣ ਬੱਚਿਆਂ ਨੂੰ ਕਹਿਣ ਦਾ ਟਾਈਮ ਨਹੀਂ ਰਿਹਾ, ਹੁਣ ਬੱਚੇ ਇਸ ਤਰ੍ਹਾਂ ਕਰ ਲੈਂਦੇ, ਉਸ ਤਰ੍ਹਾਂ ਕਰ ਲੈਂਦੇ ਆ। ਮੈਂ ਮਾਣ ਨਾਲ ਕਹਿੰਦੀ ਹਾਂ, ਮੇਰੇ ਨਹੀਂ ਕਰਦੇ। ਮੇਰੇ ਇੰਨੇ ਪਿਆਰੇ ਬੱਚੇ ਹੈ ਔਰ ਉਹਦਾ ਕਾਰਨ ਸਿਰਫ ਤੇ ਸਿਰਫ G H G academy ਦੇ ਵਿੱਚ ਦਿੱਤੀ ਜਾ ਰਹੀ ਐਜੂਕੇਸ਼ਨ। ਉਹਨਾਂ ਨੂੰ ਜਿੱਥੇ ਅਸੀਂ ਕਹਿੰਦੇ ਹਾਂ ਕਿ ਜੋ ਐਕੈਡੈਮਿਕ ਹੈ ਅਸੀਂ ਉਹ ਦੇਣਾ ਹੈ, ਉੱਥੇ ਸਾਡਾ ਮੇਨ ਜ਼ੋਰ ਹੁੰਦਾ ਹੈ ਕਿ ਸਾਡੇ ਬੱਚੇ ਰੂਟਸ ਦੇ ਨਾਲ ਜੁੜੇ ਰਹਿਣ। ਮੇਰਾ ਹਰ ਇੱਕ ਟੀਚਰ, ਮੇਰੀ ਮੈਨੇਜਮੈਂਟ, ਮੇਰੇ ਜਿੰਨੇ ਵੀ ਸਪੋਰਟਿੰਗ ਸਟਾਫ ਹੈ, ਜੋ ਉਹਨਾਂ ਨੂੰ ਜਦੋਂ ਵੀ ਟਾਈਮ ਮਿਲਦਾ ਹੈ, ਉਹ ਮੇਰੇ ਬੱਚਿਆਂ ਨੂੰ ਸਿਰਫ ਇੱਕ ਚੀਜ਼ ਸਿਖਾਉਂਦੇ ਆ ਕਿ ਪੁੱਤ, ਅਸਮਾਨ ਤੁਹਾਡਾ ਹੈ, ਉੱਡੋ, ਉੱਚੀਆਂ ਉਡਾਰੀਆਂ ਲਾਓ, ਪਰ ਤੁਹਾਡੇ ਪੈਰ ਜ਼ਮੀਨ ਤੇ ਰਹਿਣੇ ਚਾਹੀਦੇ ਹੈ, ਇਸ ਪੰਜਾਬ ਦੀ ਧਰਤੀ ਤੇ ਰਹਿਣੇ ਚਾਹੀਦੇ ਹੈ, ਪੰਜਾਬ ਤੇ ਰਹਿਣੇ ਚਾਹੀਦੇ ਹੈ। ਦੇਸ਼ ਵਿਦੇਸ਼ ਵਿੱਚ ਜਾਓ, ਨਾਮ ਕਮਾਓ, ਪਰ ਜੋ ਆਪਦੇ ਮਨ ਦੇ ਵਿੱਚ ਤੜਫ ਹੈ ਉਹ ਆਪਦੀ ਮਿੱਟੀ ਦੀ ਰਹਿਣੀ ਚਾਹੀਦੀ ਹੈ। ਤੇ ਜਿੰਨੇ ਵੀ ਮੇਰੇ ਬੱਚੇ ਹੁਣ ਤੱਕ ਫੋਰਨ ਗਏ ਹੈ, ਉਹਨਾਂ ਨੂੰ ਇੱਕ ਵਾਰ ਮੈਸੇਜ ਕਰ ਦੋ, ਪੁੱਤਰ ਸਾਨੂੰ ਸਕੂਲ ਦੇ ਲਈ ਆਹ ਵਾਲੀ ਇੰਟਰਵਿਊ ਚਾਹੀਦੀ ਹੈ, ਸਾਨੂੰ ਸਕੂਲ ਦੇ ਲਈ ਆਹ ਵਾਲਾ ਮੈਸੇਜ ਚਾਹੀਦਾ ਹੈ। Yes ma'am. They are always ready from their busy schedule. ਤੇ ਅੱਜ ਦਾ ਇਹ ਠਾਠਾਂ ਮਾਰਦਾ ਇਕੱਠ, ਮੈਨੂੰ ਤੁਹਾਡੇ ਅੱਗੇ ਵੀ ਮੈਂ ਧੰਨਵਾਦ ਹੁੰਨੀ ਹਾਂ, ਨਤਮਸਤਕ ਹੁੰਨੀ ਹਾਂ। ਮੈਂ ਸੱਚ 'ਚ ਮੈਸੇਜ ਪਾਉਣਾ ਭੁੱਲ ਗਈ ਸੀ। ਮੈਂ ਕੱਲ੍ਹ ਸ਼ਾਮ ਨੂੰ ਮੈਸੇਜ ਪਾਇਆ ਕਿ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਜ਼ਰੂਰ ਪਹੁੰਚਿਓ। ਤੁਹਾਡਾ ਕੋਟਾਨ ਕੋਟ ਧੰਨਵਾਦ, ਤੁਸੀਂ ਸਾਰੇ ਇੱਥੇ ਆ ਕੇ ਇਹ ਸਾਬਤ ਕਰਤਾ ਕਿ ਇਕੱਲੇ ਬੱਚੇ ਨਹੀਂ, ਬੱਚਿਆਂ ਦੇ ਮਾਪੇ ਵੀ G H G ਦੇ ਨਾਲ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ। G H G ਦਾ ਰਿਜ਼ਲਟ ਪਿਛਲੇ ਚਾਰ ਸਾਲ, ਪੰਜ ਸਾਲ ਤੋਂ ਮਾਰਕੀਟ ਦੇ ਵਿੱਚ ਹੋਰਡਿੰਗਸ ਦੇ ਉੱਪਰ, ਬੱਚਿਆਂ ਦੀ ਜ਼ੁਬਾਨ ਦੇ ਉੱਪਰ ਬੋਲ ਰਿਹਾ। ਮੇਰਾ ਪਰ ਹਮੇਸ਼ਾ ਇਹੀ ਹੁੰਦਾ ਹੈ ਕਿ ਰਿਜ਼ਲਟ ਬੋਰਡਸ ਦੇ ਉੱਤੇ ਨਹੀਂ, ਰਿਜ਼ਲਟ ਸੁਸਾਇਟੀ ਦੇ ਵਿੱਚ ਬੋਲੇ। ਰਿਜ਼ਲਟ ਉਦੋਂ ਬੋਲੇ ਜਦੋਂ ਮੇਰੇ ਬੱਚੇ ਵੱਡੇ ਹੋ ਕੇ, ਇੰਡੀਪੈਂਡੈਂਟ ਹੋ ਕੇ ਸੁਸਾਇਟੀ ਦੇ ਵਿੱਚ ਜਾਣ, ਉਹਨਾਂ ਦੇ ਵਿੱਚ ਵੈਲਿਊਜ਼ ਇੰਨੀਆਂ ਸਟਰੋਂਗ ਹੋਣ, ਉਹਨਾਂ ਦੇ ਮਨ ਵਿੱਚ ਇੰਨਾ ਦਰਦ ਹੋਵੇ, ਇੰਨਾ ਪਿਆਰ ਹੋਵੇ, ਉਹਨਾਂ ਦੇ ਮਨ ਵਿੱਚ ਆਪਦੇ ਦੇਸ਼ ਲਈ ਇੰਨਾ ਲਗਾਵ ਹੋਵੇ, ਆਪਦੇ ਮਾਂ-ਬਾਪ ਦੇ ਲਈ ਇੰਨੀ ਰਿਸਪੈਕਟ ਵੈਲਿਊ ਹੋਵੇ, ਤੇ ਉਦੋਂ ਮਾਪੇ ਪੁੱਛਣ, ਕਿਹੜੇ ਸਕੂਲ ਪੜ੍ਹਿਆ ਸੀ? G H G ਪੜ੍ਹਿਆ ਸੀ। ਤੇ ਅਸੀਂ ਇਸੇ ਮਕਸਦ ਨੂੰ ਲੈ ਕੇ ਚੱਲ ਰਹੇ ਹਾਂ ਤੇ ਮੈਂ ਉਮੀਦ ਕਰਦੀ ਹਾਂ, ਦੱਸੋਗੇ ਤੁਸੀਂ, ਮੈਂ ਹਮੇਸ਼ਾ ਹਰ ਪੀਟੀਐਮ ਦੇ ਉੱਪਰ ਇੱਕ ਬਾਕਸ ਰੱਖਦੀ ਹੁੰਦੀ ਹਾਂ ਕਿ ਜਿਹਨੂੰ ਜੋ ਸੁਜੈਸ਼ਨ ਲੱਗਦੀ ਹੈ, ਮੈਨੂੰ ਦੇ ਕੇ ਜਾਓ। ਮੈਨੂੰ ਕੋਈ ਪੈਰੈਂਟ ਮਿਲਦਾ, ਮੈਂ ਉਹਨਾਂ ਨੂੰ ਹਮੇਸ਼ਾ ਇੱਕੋ ਹੀ ਰਿਕੁਐਸਟ ਕਰਦੀ ਹੁੰਦੀ ਹਾਂ, ਪਲੀਜ਼ don't think ਕਿ ਕੋਈ ਕੰਪਲੇਂਟ ਹੈ। ਕਦੇ ਨਾ ਸੋਚੋ ਕਿ ਤੁਸੀਂ ਕੁਝ ਕਹੋਗੇ ਤਾਂ ਉਹ ਕੰਪਲੇਂਟ ਹੈ। ਤੁਹਾਡੇ ਮੂੰਹੋਂ ਨਿਕਲਿਆ ਹਰ ਬੋਲ G H G ਨੂੰ ਇੰਪਰੂਵ ਕਰਨ ਦੇ ਲਈ ਇੱਕ ਸੁਜੈਸ਼ਨ ਹੈ। Thanks to all for being here and thanks to specially ma'am Sodhi ji, ma'am Kiran uh, Jaskaran Poonam ji and uh, Roopchand Jain ਦੇ ਪ੍ਰਿੰਸੀਪਲ ਮੈਮ ਰਾਜਪਾਲ ਜੀ, ਜਿਹੜੇ ਮੇਰੀ ਆਵਾਜ਼ ਦੇ ਉੱਤੇ ਮੇਰੇ ਨਾਲ ਮੇਰਾ ਸਾਥ ਦੇਣ ਆਏ। ਮੈਮ ਸੋਢੀ ਜੀ ਨੂੰ ਇੱਥੇ ਮੇਰਾ ਬੜਾ ਮਨ ਸੀ ਕਿ ਅੱਜ ਆਉਣ, ਮੈਨੂੰ ਉਮੀਦ ਨਹੀਂ ਸੀ ਪਰ ਉਹ ਆਏ। ਤੇ ਉਹਦਾ ਸਿਰਫ ਇੱਕ ਸੀ, ਜਦੋਂ ਵੀ ਅਸੀਂ ਕੋਈ ਇੰਸਟੀਚਿਊਟ ਸਟਾਰਟ ਕਰਦੇ ਹਾਂ, it was started, ਸਾਡਾ ਟਵੰਟੀ ਫਿਫਥ ਈਅਰ ਸਟਾਰਟ ਹੋ ਗਿਆ, ਅਗਲੇ ਸਾਲ ਅਸੀਂ ਸਿਲਵਰ ਜੁਬਲੀ ਮਨਾਉਣ ਜਾ ਰਹੇ ਹਾਂ। ਜਦੋਂ ਵੀ ਇੰਸਟੀਚਿਊਟ ਸਟਾਰਟ ਕਰਦੇ ਹਾਂ, ਜਿਹੜਾ ਪਹਿਲਾ ਪ੍ਰਿੰਸੀਪਲ ਸਟੇਜ ਤੇ ਆਪਦੀ ਚੇਅਰ ਤੇ ਆ ਕੇ ਬੈਠਦਾ ਨਾ, ਉਹਦੀਆਂ ਅੱਖਾਂ 'ਚ ਬੜੇ ਸੁਪਨੇ ਹੁੰਦੇ ਆ, ਮਨ ਦੇ ਵਿੱਚ ਬੜੇ ਖਿਆਲ ਹੁੰਦੇ ਆ, ਇੱਕ ਜਜ਼ਬਾ ਹੁੰਦਾ। ਤੇ ਜੋ ਘਰ ਦਾ ਮੋਢੀ ਸ਼ੁਰੂ ਕਰ ਦਵੇ ਨਾ, ਬਾਕੀ ਦੇ ਮੈਂਬਰਸ ਤਾਂ ਸਿਰਫ ਉਹ ਪੂਰਨਿਆਂ ਤੇ ਚੱਲਦੇ ਆ। ਮੈਨੂੰ ਉਮੀਦ ਹੈ ਮੈਮ ਨੂੰ ਅੱਜ ਥੋੜੀ ਜਿਹੀ ਖੁਸ਼ੀ ਤਾਂ ਹੋਈ ਹੋਊਗੀ ਕਿ ਇਹਨਾਂ ਦੇ ਪਾਏ ਪੂਰਨੇ ਅਸੀਂ ਲੈ ਕੇ ਚੱਲ ਰਹੇ ਹਾਂ ਤੇ ਮੈਂ ਉਮ- ਤੁਹਾਨੂੰ ਯਕੀਨ ਦਿਵਾਉਣੀ ਹਾਂ ਕਿ ਤੁਹਾਡਾ G H G ਬਹੁਤ ਅੱਗੇ ਜਾਊ। Thank you, thank you so much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਮੇਰੇ ਬੱਚੇ ਬੈਠੇ, ਇੱਕ ਵਾਰ ਮੇਰੇ ਨਾਲ ਜੈਕਾਰਾ ਬੁਲਾ ਦਿਓ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।